ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰਾਂ ਸਿੱਖਾਂ ਦੇ ਅੱਗੇ ਮੰਗੀਆਂ ਸੀ ਚਾਲੀ ਵਾਸਤੇ ਹੁੰਦੇ ਦੇਖ ਸਕਦੇ ਹੋ ਜਿਹੜਾ ਰਸਤਾ ਹੋਰ ਹੋ ਸਕਦੇ, ਪਰ ਇਹ ਰਸਤਾ ਜਿਹੜੇ ਜਿਹੜਾ ਆਉਂਦਾ ਹੈ ਉਹ ਇਹ ਜਿਹੜਾ ਤੁਸੀਂ ਵੇਖ ਰਹੇ ਹੋ ਸਾਹਮਣੇ ਡਿਊਟੀ ਬੰਦ ਕੀਤੀ ਹੈ।
ਜਿਹੜੇ ਤੁਸੀਂ ਕਿਲ੍ਹੇ ਦੇ ਵਿੱਚੋਂ ਹੁਣ ਗੇਟ ਦੇ ਦਰਸ਼ਨ ਕਰ ਰਹੇ ਹੋ, ਅਸੀਂ ਪਾਰਟ ਪਹਿਲੇ ਵਿੱਚ ਜਿੱਥੇ ਬਾਬਾ ਗੁਰਵਿੰਦਰ ਸਿੰਘ ਜੀ ਨੇ ਸਪੀਚ ਕੀਤੀ ਹੈ ਤੇ ਆਪਾਂ ਨੂੰ ਕਿਲ੍ਹੇ ਦੇ ਬਾਰੇ ਸਮਝਾਇਆ ਸੀ ਕਿ ਜਿਹੜਾ ਰਸਤਾ ਉੱਪਰੋਂ ਵਿਖਾਇਆ ਗਿਆ, ਜਿਹਦੇ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਤੇ ਬਵੰਜਾ ਰਾਜੇ ਜਿਸ ਰਸਤੇ ਵਿੱਚੋਂ ਰਿਹਾ ਹੋ ਕੇ ਆਏ ਸਨ, ਉਹ ਆਪਾਂ ਪਾਰਟ ਪਹਿਲੇ ਵਿੱਚੋਂ ਦਰਸ਼ਨ ਕਰ ਚੁੱਕੇ ਹਾਂ।
ਹੁਣ ਤੁਹਾਨੂੰ ਇਹ ਰਸਤਾ ਵਿਖਾਉਂਦੇ ਰਸਤਾ ਥੱਲੇ ਕਿਵੇਂ ਜਾਂਦਾ, ਇਹ ਬੰਦ ਕਿਉਂ, ਇਸ ਬਾਰੇ ਕੋਈ ਪੂਰੀ ਜਾਣਕਾਰੀ ਨਹੀਂ ਸਾਡੇ ਕੋਲ ਹੈਗੀ, ਪਰ ਬਜ਼ੁਰਗਾਂ ਨੇ ਦੱਸਣਾ ਇਹ ਕਿ ਮਰਡਰ ਹੋਣ ਕਰਕੇ ਇਹ ਜਿਹੜਾ ਰਸਤਾ ਬੰਦ ਕਰ ਦਿੱਤਾ ਸੀ।
ਇਹ ਗੇਟ ਆ ਜੀ, ਇਹ ਅਸੀਂ ਦਰਵਾਜ਼ੇ ਦੇ ਕੋਲ ਆ ਗਏ ਹਾਂ।
ਲੋਕ ਇੱਥੇ ਸੀ ਜਗ੍ਹਾ ਤੇ ਉੱਥੇ ਜੰਗਲ ਨਹਾਉਂਦੇ ਸੀ ਜਾ ਕੇ, ਤਲਾਬ ਵਗੈਰਾ ਹੁੰਦਾ ਸਨ, ਨਹਾਉਂਦੇ ਸੀ ਉੱਥੇ ਜਾ ਕੇ।
ਜੰਗਲਾਂ ਦੇ ਵਿੱਚੋਂ ਘੁੰਮਦੇ ਹੋਏ ਇਸ ਦਰਵਾਜ਼ੇ ਦੇ ਵਿੱਚੋਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਤੇ ਬਵੰਜਾ ਰਾਜੇ ਇਸ ਦਰਵਾਜ਼ੇ ਦੇ ਵਿੱਚੋਂ ਰਿਹਾ ਹੋ ਕੇ ਬਾਹਰ ਨਿਕਲੇ ਸਨ।
ਬੰਦ ਕਰ ਦਿੱਤਾ ਗਿਆ। ਹੁਣ ਇਹ ਰਸਤਾ ਹੈ ਬੜੀ ਖੋਜ ਮੁਤਾਬਕ ਪੁੱਛਣ ਤੋਂ ਬਾਅਦ ਬੜੀ ਜਿਹੜੀ ਇੱਥੇ ਅਸੀਂ ਔਖਿਆਈ ਦੇ ਨਾਲ ਹੀ ਪਹੁੰਚੇ, ਪਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਕਿਰਪਾ ਬੜੀ ਚਲੋ ਕੋਈ ਜੋ ਵੀ ਹੈ, ਇੱਥੇ ਆ ਕੇ ਅਸੀਂ ਇਹ ਕੋਸ਼ਿਸ਼ ਕੀਤੀ, ਕਲਪਨਾ ਕਰਨ ਦੀ ਦਰਵਾਜ਼ੇ ਵਿੱਚੋਂ ਮਹਾਰਾਜ ਪਾਤਸ਼ਾਹ ਮਹਾਰਾਜ ਦੇ ਬਵੰਜਾ ਰਾਜਿਆਂ ਨੂੰ ਰਿਹਾ ਕਰਵਾ ਕੇ ਇੱਥੋਂ ਨਿਕਲੇ।
ਇਹ ਰਸਤਾ ਫਿਰ ਇੱਧਰ ਦੀ ਬਾਹਰ ਹੋ ਕੇ ਜਦੋਂ ਜੰਗਲਾਂ ਦੇ ਵਿੱਚੋਂ ਥੱਲੇ ਜਾਂਦਾ ਹੈ, ਅੱਗੇ ਜਾ ਕੇ ਜਿੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਦੋ ਉਦਾਸੀ ਸਾਧੂ ਮਿਲਦੇ, ਉਹ ਅੱਗੇ ਅਸਥਾਨ ਆਏਗਾ। ਸੋ ਇਹ ਮੁੱਖ ਦਰਵਾਜ਼ਾ ਹੈ। ਇਹ ਕਿਸ ਕਾਰਨ ਕਰਕੇ ਇਹ ਦਰਵਾਜ਼ੇ ਨੂੰ ਬੰਦ ਕੀਤਾ ਗਿਆ ਜੀ, ਇਸ ਕਾਰਨ ਬਾਰੇ ਕੋਈ ਅਜੇ ਬਹੁਤਾ ਪਤਾ ਨਹੀਂ ਲੱਗ ਸਕਿਆ।
ਉਹ ਅੱਜ ਦਾ ਦਿਹਾੜਾ ਇਸ ਦਿਹਾੜੇ ਤੇ ਅਸੀਂ ਪਹੁੰਚੇ ਹਾਂ।
ਪਰ ਕਿਸ ਕਾਰਨ ਕਰਕੇ ਇਹ ਦਰਵਾਜ਼ਾ ਬੰਦ ਹੋਇਆ, ਉਹਦੇ ਕਾਰਨ ਕੁਝ ਸਮਝ ਨਹੀਂ ਆਏ।
ਬੜੀ ਖੁਸ਼ੀ ਆਓ ਤੁਹਾਨੂੰ ਰਸਤਾ ਵਿਖਾ ਕੇ ਜਾਈਏ ਵੀ ਰਸਤਾ ਕਿਲ੍ਹੇ ਤੋਂ ਥੱਲੇ ਕਿਵੇਂ ਹਾਲਾਤਾਂ 'ਚ ਥੱਲੇ ਨਿਕਲਦਾ।
ਮੰਨਿਆ ਜਾਂਦਾ ਕਿ ਇਸ ਦਰਵਾਜ਼ੇ ਦੇ ਕੋਲ ਪਹਿਲਾਂ ਕੁਝ ਮਰਡਰ ਹੋ ਗਿਆ ਸੀ, ਲੋਕਾਂ ਨੇ ਕੁਝ ਪੁਲਿਸ ਨੂੰ ਕੰਪਲੇਂਟ ਕੀਤੀ ਤੇ ਉਹਦੇ ਕਰਕੇ ਇਹ ਦਰਵਾਜ਼ਾ ਬੰਦ ਹੋਇਆ।
ਇਹ ਰਸਤਾ ਜੰਗਲਾਂ ਦੇ ਵਿੱਚੋਂ ਸਾਨੂੰ ਹੋ ਕੇ ਨਿਕਲਣਾ ਪਵੇਗਾ। ਰਸਤਾ ਪੂਰਾ ਜੰਗਲਾਂ ਵਾਲਾ ਹੈ।
ਪਰ ਕੀ ਕਾਰਨ ਹੋਰ ਵੀ ਹੈ, ਇਸ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਮਿਲਦੀ।
ਇੱਧਰ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਜਿਹੜੇ ਮੀਰੀ ਪੀਰੀ ਦੇ ਮਾਲਕ ਮੁਬਾਰਕ ਚਰਨ ਉਹਨਾਂ ਨੇ ਪਾਏ ਆ, ਇੱਧਰ ਦੀ ਨਿਕਲੇ ਨੇ ਬਾਹਰ।
ਪਰ ਜਿਹੜੇ ਦਰਵਾਜ਼ਾ ਤੁਸੀਂ ਦਰਸ਼ਨ ਕੀਤੇ ਨੇ, ਇਹ ਮੁੱਖ ਦਰਵਾਜ਼ਾ ਤੇ ਇਹ ਰਸਤਾ ਤੁਸੀਂ ਦਰਸ਼ਨ ਕਰ ਰਹੇ ਹੋ। ਇਸ ਰਸਤੇ ਦੇ ਉੱਤੋਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਤੇ ਬਵੰਜਾ ਰਾਜੇ ਇਸ ਰਸਤੇ ਉੱਪਰੋਂ ਪੈਦਲ ਚੱਲ ਕੇ ਫਿਰ ਥੱਲੇ ਕਿਲ੍ਹੇ ਤੋਂ ਬਾਹਰ ਨਿਕਲਦੇ ਨੇ।
ਇਹ ਕਿਲ੍ਹਾ ਹੈ, ਹੁਣ ਇੱਥੇ ਇਸੇ ਕਿਲ੍ਹੇ ਨੂੰ ਪਸੰਦ ਕਰ ਰਹੇ ਹਾਂ, ਮਹਿਸੂਸ ਕਰ ਰਹੇ ਹਾਂ। ਸਾਡੇ ਪਾਤਸ਼ਾਹ ਮਹਾਰਾਜ ਜੀ ਹੋਈ ਸਨ, ਰਿਹਾ ਹੋ ਕੇ ਜਿਹੜੇ ਉਹ ਬਾਹਰ ਆਏ ਤੇ ਇਹ ਰਸਤਾ ਜਿਹੜਾ ਤੁਸੀਂ ਵੇਖ ਰਹੇ ਹੋ ਆਪਣੇ ਰਸਤੇ ਮੁਤਾਬਕ,
ਇਹ ਮੁੱਖ ਡਿਉਢੀ ਹੈ ਜਿਹੜੀ ਤੁਸੀਂ ਦਰਸ਼ਨ ਕੀਤਾ। ਇਹ ਰਸਤਾ ਹੈ, ਇਹ ਜੰਗਲਾਂ ਦੇ ਵਿੱਚ ਹੁੰਦਾ ਹੋਇਆ ਥੱਲੇ ਜਾ ਕੇ ਇਹ ਇੱਕ ਮੰਦਿਰ ਦੇ ਕੋਲ ਪਹੁੰਚਦਾ ਹੈ। ਇੱਧਰ ਦੀ ਆਉਣਾ ਸੌਖਾ ਨਹੀਂ, ਬੜਾ ਕਠਿਨ ਰਸਤਾ ਹੈ।
ਤੇ ਇਹ ਸਾਰਾ ਉੱਪਰ ਦੇ ਕਿਲ੍ਹੇ ਦੇ ਅਜੇ ਵੀ ਉਸੇ ਤਰ੍ਹਾਂ ਦੀ ਤਰ੍ਹਾਂ ਬਣੀ ਹੋਈ ਹੈ, ਤੇ ਪੁਰਾਣੀ ਡਿਊਟੀ ਹੈ, ਪਰ ਰਸਤਾ ਬੰਦ ਹੋਣ ਕਰਕੇ ਇੱਧਰ ਦੀ ਆਉਣਾ ਜਾਣਾ ਬਿਲਕੁਲ ਬੰਦ ਹੈ।
ਕਿਤੇ ਆਓ ਤੁਸੀਂ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਵਾਸਤੇ ਤੇ ਇਸ ਸਥਾਨ ਤੇ ਜ਼ਰੂਰ ਪਹੁੰਚੋ। ਇਹ ਦਰਵਾਜ਼ਾ ਹੁਣ ਬਿਲਕੁਲ ਬੰਦ ਹੋ ਚੁੱਕਾ ਹੈ, ਜੰਗਲਾਂ ਦੇ ਵਿੱਚ ਇਹ ਡਿਊਟੀ ਬਿਲਕੁਲ ਨਜ਼ਰ ਨਹੀਂ ਆਉਂਦੀ।
ਨਾ ਉੱਤੋਂ ਤੁਸੀਂ ਥੱਲੇ ਨੂੰ ਆ ਸਕਦੇ ਹੋ, ਨਾ ਇੱਥੋਂ ਤੁਸੀਂ ਤਾਂ ਨੂੰ ਜਾ ਪੂਰਾ ਜੰਗਲਾਂ ਦੇ ਵਿੱਚ ਰਸਤਾ ਤੁਸੀਂ ਜਾਂਦੇ ਵੇਖ ਰਹੇ ਹੋ।
ਪਰ ਇਹ ਜੇ ਤੁਸੀਂ ਕੋਸ਼ਿਸ਼ ਕਰੋਗੇ, ਜਦੋਂ ਗਵਾਲੀਅਰ ਕਿਲ੍ਹੇ ਤੋਂ ਬਾਹਰ ਨਿਕਲੋਗੇ, ਬਾਹਰ ਜਾ ਕੇ ਤੁਸੀਂ ਬਾਜ਼ਾਰ ਵਿੱਚ ਹੁੰਦੇ ਹੋਏ ਕਾਲੀ ਮਾਤਾ ਦੇ ਮੰਦਿਰ ਕੋਲੋਂ ਉੱਥੋਂ ਤੁਸੀਂ ਉੱਪਰ ਨੂੰ ਜਿਹੜਾ ਚੜ੍ਹਦੇ ਵਾਲੇ ਪਾਸੇ ਨੂੰ ਜਾਣਾ ਹੈ, ਤੁਹਾਨੂੰ ਇਹ ਕਿਲ੍ਹਾ ਜਿਹੜਾ ਦੂਰੋਂ ਨਜ਼ਰ ਆਉਂਦਾ ਹੈ।
ਤੇ ਬੜੇ ਮੁਸ਼ਕਲ ਬੜੀ ਮੁਸ਼ਕਲ ਕਿਸੇ ਨੇ ਰਸਤਾ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ। ਫਿਰ ਥੱਲੇ ਜਾ ਕੇ ਪਤਾ ਕੀਤਾ ਕਿ ਹਿਸਟਰੀ ਮੁਤਾਬਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜਦੋਂ ਕਿਲ੍ਹੇ ਤੋਂ ਰਿਹਾ ਹੋਏ, ਥੱਲੇ ਬਾਬਾ ਬੁੱਢਾ ਸਾਹਿਬ ਜੀ ਆਏ ਮਿਲੇ ਤੇ ਤੇ ਠਹਿਰੇ ਸਨ, ਉੱਥੇ ਵੀ ਇੱਕ ਗੁਰਦੁਆਰਾ ਸਾਹਿਬ ਸੀ, ਪਰ ਹੁਣ ਉਹ ਇੱਥੇ ਗੁਰਦੁਆਰਾ ਸਾਹਿਬ ਨਹੀਂ, ਉਹ ਇੱਕ ਮੰਦਿਰ ਬਣਿਆ ਹੋਇਆ।
ਤੁਸੀਂ ਇੱਕ ਮੰਦਿਰ ਕੋਲ ਪਹੁੰਚਣਾ ਹੈ, ਨਜ਼ਦੀਕ ਕੋਈ ਦੋ ਤਿੰਨ ਸੌ ਮੀਟਰ ਦੂਰ ਪਹੁੰਚੋਗੇ, ਉੱਥੋਂ ਫਿਰ ਇਹ ਰਸਤਾ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਹ ਰਸਤੇ ਤੁਸੀਂ ਜਾ ਕੇ ਗਵਾਲੀਅਰ ਦੇ ਉਸ ਕਿਲ੍ਹੇ ਦੇ ਮੁਬਾਰਕ ਦਰਸ਼ਨ ਕਰੋਗੇ, ਜਿਸ ਕਿਲ੍ਹੇ ਦੇ ਵਿੱਚੋਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਤੇ ਮੀਰੀ ਪੀਰੀ ਦੇ ਮਾਲਕ ਨਾਲ ਬਵੰਜਾ ਰਾਜਿਆਂ ਨੂੰ ਲੈ ਕੇ ਰਿਹਾ ਹੋਏ ਸਨ।
ਦੱਸਿਆ ਜਾਂਦਾ ਕਿ ਚੁਰਾਸੀ ਦੇ ਵਿੱਚ ਉਸ ਜਗ੍ਹਾ ਤੇ ਜਿੱਥੇ ਮੰਦਿਰ ਸੀ ਹੁਣ ਬਣਿਆ ਹੋਇਆ, ਉੱਥੇ ਉਹ ਢਾਹ ਕੇ ਗੁਰਦੁਆਰਾ ਸਾਹਿਬ ਦਾ ਉਹਨੂੰ ਅੱਗ ਲਾ ਦਿੱਤੀ ਸੀ, ਇੱਕ ਦੋ ਘਰ ਵੀ ਲੋਕਾਂ ਦੇ ਸਾੜ ਦਿੱਤੇ ਸੀ ਸਰਦਾਰਾਂ ਦੇ, ਫਿਰ ਉੱਥੇ ਮੰਦਿਰ ਸਥਾਪਿਤ ਹੋਇਆ। ਇਹ ਇੱਧਰ ਦੇ ਲੋਕਾਂ ਦੇ ਕਹਿਣ ਦੇ ਮੁਤਾਬਕ ਉਹ ਹਿਸਟਰੀ ਹੈ। ਤੇ ਬਾਕੀ ਇਹ ਤੁਸੀਂ ਜਿਹੜਾ ਰਸਤਾ ਦੇਖ ਰਹੇ ਹੋ, ਮੁਬਾਰਕ ਚਰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਇਸ ਰਸਤੇ ਤੇ ਪਏ ਨੇ। ਤੇ ਚਲੋ ਗੁਰੂ ਕਿਰਪਾ ਉੱਨੀ ਸੌ ਪਚਾਸੀ ਤੋਂ ਲੈ ਕੇ ਸੇਵਾ ਕੀਤੀ ਹੈ। ਉਦੋਂ ਕੀ ਇਹ ਦਰਵਾਜ਼ਾ ਖੁੱਲ੍ਹਾ ਹੋਇਆ ਸੀ?
ਨਹੀਂ, ਇਹ ਜੀ ਅਸੀਂ ਜਦੋਂ ਦੇ ਇੱਥੇ ਵੇਖਦੇ ਹਾਂ ਦਰਵਾਜ਼ਾ ਬੰਦ ਹੀ ਆ। ਤੇ ਬਹੁਤ ਹੀ ਜਿਹੜੇ ਇਤਿਹਾਸਕਾਰ ਜਾਂ ਲੋਕਾਂ ਦਾ ਕਹਿਣਾ ਵਾ, ਜਿਹੜੇ ਇੱਥੋਂ ਦੇ ਆਪਾਂ ਪੁੱਛਿਆ ਵੀ ਆ, ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮੁਲਾਜ਼ਮ ਜਿਹੜੇ ਕੰਮ ਕਰਦੇ ਕਿਲ੍ਹੇ ਦੇ ਵਿੱਚ, ਉਹਨਾਂ ਵੀ ਦੱਸਿਆ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਗੇਟ ਰਾਹੀਂ ਜਿਹੜੇ ਆ ਅੰਦਰ ਆਏ ਆ ਤੇ ਇੱਧਰ ਦੀ ਬਵੰਜਾ ਰਾਜੇ ਲੈ ਕੇ ਬਾਹਰ ਬਾਹਰ ਗਏ ਆ। ਬੇਸ਼ੱਕ ਹੁਣ ਉਹ ਜਿਹੜੇ ਬਵੰਜਾ ਰਾਜਿਆਂ ਦੀ ਤਸਵੀਰ ਆਪਾਂ ਵੇਖਦੇ ਆ, ਉਹ ਜਿਹੜਾ ਗਵਾਲੀਅਰ ਗੇਟ ਆ ਉਧਰ ਦੀ ਤਸਵੀਰ ਦਿਖਾਈ ਜਾਂਦੀ ਆ, ਤੇ ਪਰ ਇਹ ਗੇਟ ਦੀ ਤਸਵੀਰ ਨਹੀਂ ਦਿਖਾਈ ਜਾਂਦੀ ਜਿੱਧਰ ਦੀ ਗੁਰੂ ਹਰਗੋਬਿੰਦ ਸਾਹਿਬ ਜੀ ਨਿਕਲੇ ਆ, ਕਿਉਂਕਿ ਜੇ ਵੇਖਿਆ ਜਾਵੇ ਤਾਂ ਸਹੀ ਮਾਇਨੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਇੱਧਰ ਦੀ ਨਿਕਲੇ ਆ ਬਵੰਜਾ ਰਾਜਿਆਂ ਲੈ ਕੇ, ਕਿਉਂਕਿ ਅੱਗੇ ਉਦਾਸੀਆਂ ਦਾ ਡੇਰਾ ਵਾ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਰਾਤ ਰਹਿੰਦੇ ਆ, ਤੇ ਚੁਰਾਸੀ ਤੱਕ ਉਹ ਗੁਰਦੁਆਰਾ ਜਿਹੜਾ ਕਿ ਉਦਾਸੀਆਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਕੋਲੋਂ ਨਿਸ਼ਾਨੀ ਮੰਗੀ ਕਿ ਅਸੀਂ ਗੁਰੂ ਨਾਨਕ ਦੇਵ ਜੀ ਦੇ ਘਰ ਨੂੰ ਸ਼ੁਰੂ ਤੋਂ ਮੰਨਦੇ ਆਏ ਆ ਤੇ ਆਪ ਜੀ ਦੇ ਚਰਨਾਂ ਦੇ ਸੇਵਕ ਹਾਂ, ਤੇ ਇਸ ਵਾਸਤੇ ਕਿਰਪਾ ਕਰਕੇ ਸਾਨੂੰ ਆਪਣੀ ਕੋਈ ਨਿਸ਼ਾਨੀ ਦੇ ਜੋ ਜਿਹਦੇ ਕਰਕੇ ਅਸੀਂ ਤੁਹਾਨੂੰ ਯਾਦ ਰੱਖੀਏ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਪੈਰਾਂ ਦੀਆਂ ਖੜਾਵਾਂ ਪਊਏ, ਜਿਹਨੂੰ ਕਿਹਾ ਜਾਂਦਾ ਪਊਆ ਸਾਹਿਬ ਗੁਰਦੁਆਰਾ ਮਸ਼ਹੂਰ ਹੋਇਆ ਇੱਥੇ ਇਤਿਹਾਸਕ ਗੁਰਦੁਆਰਾ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਮੁਬਾ- ਮੁਬਾਰਕ ਚਰਨ ਪਏ ਆ। ਤੇ ਉਹ ਗੁਰਦੁਆਰਾ ਜਿਹੜਾ ਵਾ ਚੁਰਾਸੀ ਤੱਕ ਗੁਰਦੁਆਰਾ ਰਿਹਾ। ਜਦੋਂ ਇੰਦਰਾ ਗਾਂਧੀ ਨੂੰ ਮਾਰਿਆ ਵਾ ਤੇ ਉਦੋਂ ਜਿਸ ਤਰ੍ਹਾਂ ਹੋਰ ਸ਼ਹਿਰਾਂ ਦੇ ਵਿੱਚ ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਤੇ ਇੱਥੇ ਵੀ ਦੋ ਸੇਵਾਦਾਰ ਜਿਉਂਦੇ ਜਿਹੜੇ ਆ ਸ- ਸਾੜੇ ਗਏ ਆ, ਗੁਰੂ ਗ੍ਰੰਥ ਸਾਹਿਬ ਦੀ ਬੀੜਾਂ ਸਾੜੀਆਂ ਗਈਆਂ ਵਾ ਤੇ ਗੁਰੂ ਹਰਗੋਬਿੰਦ ਸਾਹਿਬ ਦੀ ਇੱਕ ਖੜਾਂ ਸਾੜ ਦਿੱਤੀ ਗਈ ਆ ਤੇ ਇੱਕ ਸ਼ਾਇਦ ਬਾਬਾ ਸੇਵਾ ਸਿੰਘ ਕੋਲੋਂ ਮੌਜੂਦ ਵਾ। ਤੇ ਇੱਥੇ ਕੋਈ ਸਰਦਾਰਾਂ ਦੇ ਘਰ ਜ਼ਿਆਦੇ ਨਹੀਂ, ਇੱਕ ਹੀ ਸਰਦਾਰ ਭਾਈ ਜੈਦਿਆਲ ਸਿੰਘ ਜਿਹੜਾ ਕਿ ਕਿਲ੍ਹੇ ਤੇ ਪਾਠ ਵੀ ਕਰਦਾ ਸੀ, ਉਹਨਾਂ ਦਾ ਜਿਹੜਾ ਲੜਕਾ ਪ੍ਰਿਥੀਪਾਲ ਸਿੰਘ ਐਮ ਪੀ ਦਾ ਕਰੈਕਟਰ ਦਾ ਜਿਹੜਾ ਵਾ ਉਹਦਾ ਪੀ ਏ ਵੀ ਰਿਹਾ ਵਾ, ਉਹ ਜਿਹੜਾ ਉਹਨਾਂ ਦਾ ਇੱਥੇ ਘਰ ਸੀ ਉਹਨਾਂ ਨੂੰ ਵੀ ਲੁੱਟ ਪੁੱਟ ਲਿਆ, ਉਹਨਾਂ ਮਤਲਬ ਵੀ ਆਪਣੀ ਜਾਨ ਬਚਾ ਕੇ ਇੱਥੋਂ ਮਸਾਂ ਨਿਕਲਿਆ। ਤੇ ਅੱਜ ਉਹ ਗੁਰਦੁਆਰਾ ਮੰਦਿਰ ਕਾਲੀ ਮਾਤਾ ਮੰਦਿਰ ਬਣਾ ਦਿੱਤਾ ਗਿਆ ਵਾ, ਜਿਹੜਾ ਪਹਿਲਾਂ ਗੁਰਦੁਆਰਾ ਸੀ। ਸੋ ਇਸ ਤੋਂ ਇਹ ਪੂਰੇ ਸਬੂਤ ਆ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਇਸੇ ਗੇਟ ਰਾਹੀਂ ਜਿਹੜੇ ਆ ਬਵੰਜਾ ਰਾਜੇ ਲੈ ਕੇ ਤੇ ਬਾਹਰ ਨਿਕਲੇ ਆ, ਤੇ ਅੱਗੇ ਉਹ ਗੁਰੂ ਘਰ ਜਿਹੜਾ ਅ, ਚੁਰਾਸੀ ਚ ਮੰਦਿਰ ਬਣਾ ਦਿੱਤਾ, ਅੱਜ ਹੀ ਮੌਜੂਦ ਵਾ।
ਆ ਪੌੜੀਆਂ ਅਜੇ ਵੀ ਆਉਂਦੀਆਂ।
ਉਹ ਵੀ ਮੰਨਦੇ ਕਿ ਪਹਿਲਾਂ ਗੁਰਦੁਆਰਾ ਸੀ ਤੇ ਹੁਣ ਇਹ ਮੰਦਿਰ ਚੁਰਾਸੀ ਚ ਬਣਾ ਦਿੱਤਾ ਗਿਆ ਵਾ। ਜਿਸ ਤਰ੍ਹਾਂ ਹੋਰ ਕਈਆਂ ਥਾਵਾਂ ਤੇ ਗਿਆਨ ਗੋਦੜੀ ਗੁਰਦੁਆਰਾ ਜਿਹੜਾ ਹੈ, ਅ, ਜਿਹੜਾ ਇੱਥੇ ਆ ਹਰਿਦੁਆਰ ਉਹ ਵੀ ਆ, ਤੇ ਜਗਨਨਾਥਪੁਰੀ ਗੁਰਦੁਆਰਾ ਢਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ।
ਹਾਂਜੀ।
ਹੋਰ ਵੀ ਕਈਆਂ ਸ਼ਹਿਰਾਂ ਜਿੱਥੇ ਗੁਰੂ ਸਾਹਿਬ ਜੀ ਦੇ ਧਾਰਮਿਕ ਸਥਾਨ ਵਾ ਤੇ ਉਹ ਖਤਮ ਕੀਤੇ ਜਾ ਰਹੇ, ਤੇ ਇਹ ਵੀ ਗੁਰਦੁਆਰਾ ਢਾਹ ਕੇ ਤੇ ਕਾਲੀ ਮਾਤਾ ਮੰਦਿਰ ਅੱਜ ਹੀ ਮੌਜੂਦ ਆ, ਤੇ ਉਹਨਾਂ ਦਾ ਮੰਨਣਾ ਕਿ ਪਹਿਲਾਂ ਗੁਰਦੁਆਰਾ ਸੀ, ਅੱਜ ਇਹ ਮੰਦਿਰ ਬਣਾਇਆ।
ਸੰਖੇਪ ਕਰ ਦਿਓ, ਲੰਮੀ ਨਹੀਂ ਵੀਡੀਓ।
ਸੋ ਇਹ ਸਾਡੀ ਛੋਟੀ ਜਿਹੀ ਕੋਸ਼ਿਸ਼ ਸੀ ਕਿ ਸਾਨੂੰ ਜਦੋਂ ਪੁੱਛਿਆ ਗਿਆ ਤੇ ਫਿਰ ਸਾਡੇ ਕੋਲ ਰਿਹਾ ਨਹੀਂ ਗਿਆ ਵੀ ਕਿ ਅਸੀਂ ਉਹ ਗੇਟ ਦੇ ਦਰਸ਼ਨ ਕਰੀਏ, ਪਰ ਆਉਣਾ ਬੜਾ ਮੁਸ਼ਕਲ ਹੈ। ਹਰ ਕੋਈ ਇੱਥੇ ਕਿਲ੍ਹੇ ਵਿੱਚ ਜਦੋਂ ਆਉਂਦਾ ਹੈ ਨਹੀਂ ਆ ਪਾਏਗਾ, ਪਰ ਰਸਤਾ ਅਸੀਂ ਹੁਣ ਤੁਹਾਨੂੰ ਥੋੜ੍ਹਾ ਥੋੜ੍ਹਾ ਵਿਖਾਉਂਦੇ ਜਾਵਾਂਗੇ ਵਿੱਚੋਂ। ਜੇ ਕੋਈ ਆਏਗਾ ਬਾਜ਼ਾਰ ਥਾਣੀ ਆਉਣਾ, ਤੁਸੀਂ ਬਾਜ਼ਾਰ ਵਿੱਚੋਂ ਹੋ ਕੇ ਬੈਕ ਸਾਈਡ ਤੋਂ ਤੁਸੀਂ ਜੰਗਲ ਦੇ ਵਿੱਚ ਇੱਕ ਮੰਦਿਰ ਹੈ, ਮੰਦਿਰ ਵਿੱਚ ਜੰਗਲ 'ਚ ਹੋ ਕੇ ਫਿਰ ਇਸ ਗੇਟ ਤੱਕ ਤੁਸੀਂ ਪਹੁੰਚ ਸਕਦੇ ਹੋ। ਸੋ ਜੇ ਸੰਗਤ ਨੂੰ ਕਿਸੇ ਨੂੰ ਹੋਰ ਬਹੁਤ ਜਾਣਕਾਰੀ ਹੋਵੇ ਇਸ ਗੇਟ ਬਾਰੇ ਜਾਂ ਇਸ ਕਿਲ੍ਹੇ ਬਾਰੇ ਹੋਰ ਵੀ ਸਾਡੇ ਨਾਲ ਜ਼ਰੂਰ ਸਾਂਝੀ ਕਰ ਸਕਦਾ। ਇੱਕ ਤੁਹਾਨੂੰ ਸਕਰੀਨ ਤੇ ਨੰਬਰ ਜਿਹੜਾ ਉਹ ਸਾਂਝਾ ਕੀਤਾ ਜਾਏਗਾ। ਸੋ ਕਿਲ੍ਹੇ ਦੇ ਇੱਕ ਵਾਰ ਗੇਟ ਦੇ ਤੁਸੀਂ ਫਿਰ ਦਰਸ਼ਨ ਕਰੋ ਜੀ। ਇਹ ਉਹ ਮੁਬਾਰਕ ਕਿਲ੍ਹੇ ਦਾ ਗੇਟ ਹੈ ਜਦੋਂ ਦਾਤਾ ਬੰਦੀ ਛੋੜ ਇਸ ਕਿਲ੍ਹੇ ਦੇ ਵਿੱਚ ਬਵੰਜਾ ਰਾਜਿਆਂ ਨੂੰ ਲੈ ਕੇ ਰਿਹਾਅ ਹੋਏ ਸਨ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।